ਇਹ ਗੋਰਿਆਂ ਨੇ ਨਹੀਂ ਰੋਕਿਆ, ਇਹ ਚਰਚ ਵਾਲੇ ਨੇ। ਬ੍ਰੇਨ ਟਮਾਕੀ ਉਹਦਾ ਚਰਚ ਹੈਗਾ ਤੇ ਉਹਨਾਂ ਦਾ ਪਾਸਟਰ ਹੈ, ਇਹ ਉਹਦੀ ਕਰਤੂਤ ਆ ਜਿਹਨੇ ਪਿਛਲੇ ਛੇ ਛੇ ਮਹੀਨੇ ਪਹਿਲਾਂ ਹਿੰਦੂਆਂ ਦਾ ਝੰਡਾ, ਸਿੱਖਾਂ ਦਾ, ਮੁਸਲਮਾਨਾਂ ਦਾ, ਸਾਰੇ ਝੰਡੇ ਪਾੜ ਕੇ, ਸਾੜ ਕੇ ਤੇ ਹਾਕਾ ਕੀਤਾ ਸੀ। ਉਹ ਬਹੁਤ ਪੂਰੀ ਦੁਨੀਆ 'ਚ ਵਾਇਰਲ ਹੋਇਆ ਸੀ। ਇਹ ਉਹੀ ਅ, ਜਿਹੜਾ ਮੈਂ ਨਾ- ਮੈਂ ਇਹਨਾਂ ਨੂੰ ਕਹਾਂ ਅ, ਕੰਜਰਖਾਨਾ ਗਰੁੱਪ ਹੈਗਾ ਇਹ, ਠੀਕ ਹੈ? ਇਹ ਉਹ ਗਰੁੱਪ ਆ, ਇਹਨਾਂ ਨੂੰ ਆਪਾਂ ਗੋਰੇ ਨਾ ਮੰਨੀਏ। ਇਹ ਕੁਝ ਜਣਿਆਂ ਦਾ ਚਾ- ਅ, ਚਾਰ ਇਲਤੀਆਂ ਦਾ ਗਰੁੱਪ ਹੈਗਾ, ਠੀਕ ਹੈ? ਤੇ ਇਹ ਹੋਇਆ ਕਿਉਂ ਹੈਗਾ? ਦੇਖੋ, ਪੰਜਾਬ ਦੇ ਵਿੱਚ ਜਦੋਂ ਅਸੀਂ ਆਵਾਜ਼ ਚੱਕਦੇ ਹਾਂ ਕਿ ਇੱਥੇ ਮੁਰਦੇ ਜਿਉਂਦੇ ਕਰਕੇ ਦਿਖਾਏ ਜਾ ਰਹੇ ਨੇ, ਗੂੰਗੇ ਬੁਲਾ ਕੇ ਦਿਖਾਏ ਜਾ ਰਹੇ ਨੇ, ਮੈਂ ਕਹਿੰਦਾ, ਮੈਂ ਇਸ ਚੀਜ਼ ਨੂੰ ਕਹਿ ਰਿਹਾ ਕਿ ਇਹ ਪਖੰਡ ਆ, ਤੁਸੀਂ ਮੇਰੇ ਤੇ ਕਹੋ- ਕਰੋ ਕੇਸ ਕਰੋ, ਹਾਈ ਕੋਰਟ ਆਓ, ਮੈਂ ਮੁਰਦਾ ਲਿਆਉਣਾ, ਤੁਸੀਂ ਜੱਜ ਸਾਹਿਬ ਦੇ ਸਾਹਮਣੇ ਮੁਰਦਾ ਜਿਉਂਦਾ ਕਰਕੇ ਦਿਖਾਓ। ਜਦੋਂ ਇਸ ਚੀਜ਼ ਤੇ ਇਹਨਾਂ ਦੇ ਸੱਟ ਵੱਜ ਰਹੀ ਆ, ਉਸ ਚੀਜ਼ ਦੀ ਸੱਟ ਨੂੰ ਜਿਹੜਾ ਹੈਗਾ ਇਹ ਕਾਊਂਟਰ ਕਰਨ ਵਾਸਤੇ, ਕਿਉਂਕਿ ਜੋ ਮੈਨੂੰ ਹੁਣ ਤੱਕ ਪਤਾ ਲੱਗਿਆ, ਇਹ ਪੈਂਟਾਕੋਸਟਲ ਚਰਚ ਜਿਹੜੀ ਆ, ਉਹ ਬ੍ਰੇਨ ਟਮਾਕੀ ਵੀ ਉਹਦੇ ਨਾਲ ਜੁੜਿਆ ਹੋਇਆ, ਤੇ ਇੱਥੇ ਜਿਹੜੇ ਨਰੂਲਾ ਹੋ ਗਿਆ ਜਾਂ ਉਹ ਜਿਹੜਾ ਬਰਜਿੰਦਰ ਪਾਸਟਰ ਹੋ ਗਿਆ ਹਨਾ, ਜਾਂ ਦਿਓਲ ਹੋ ਗਿਆ, ਇਹ ਸਾਰੇ ਪੈਂਟਾਕੋਸਟਲ ਦੇ ਨਾਲ ਜੁੜੇ ਹੋਏ ਨੇ। ਬਿਲਕੁਲ ਇਹ ਤਾਰਾਂ ਜੁੜੀਆਂ ਹੋਈਆਂ ਨੇ। ਇਹ ਐ ਨਹੀਂ ਹੈਗਾ ਕਿ ਪੰਜਾਬ 'ਚ ਤੁਸੀਂ ਇਹਨਾਂ ਦੀ ਪੂੰਛ ਤੇ ਪੈਰ ਧਰਿਆ ਤੇ ਉਹ ਉੱਥੇ ਜਾ ਕੇ। ਹੁਣ ਤੱਕ ਮੈਂ ਇਹ ਕਹਿੰਦਾ ਰਿਹਾ ਕਿ ਅਖੌਤੀ ਜਿਹੜੇ ਆ ਇਹ ਡੇਰੇ ਨੇ। ਬ੍ਰੇਨ ਟਮਾਕੀ ਜੋ ਇਹਨਾਂ ਦਾ ਪਾਸਟਰ ਹੈਗਾ, ਉਹਨੇ ਜਿਹੜਾ ਟਮਾਕੀ ਜਿਹੜਾ ਉਹਨੇ ਜਿਹੜਾ ਇਹ ਨਗਰ ਕੀਰਤਨ ਰੋਕਣ ਦੀ ਕੋਸ਼ਿਸ਼ ਕੀਤੀ ਹੈਗੀ ਆ ਤੇ ਰੋਕਿਆ ਹਨਾ। ਉਸ ਤੋਂ ਬਾਅਦ ਇਹ ਲਗਾਤਾਰ ਪੋਸਟਾਂ ਪਾ ਰਹੇ ਨੇ, ਜਿੰਨੇ ਵੀ ਇਹਨਾਂ ਦੇ IT cell ਆ, ਆਹ ਨਰੂਲੇ ਹੋਣਾ ਦਾ, ਬਰਜਿੰਦਰ ਹੋਣਾ ਦਾ, ਇਹ ਲਗਾਤਾਰ ਪੋਸਟਾਂ ਪਾ ਰਹੇ ਨੇ ਕਿ ਗਰੋ- ਗੋਰਿਆਂ ਨੇ ਰੋਕਿਆ। ਗੋਰਿਆਂ ਨੇ ਨਹੀਂ ਰੋਕਿਆ, ਤੁਹਾਡੇ ਹੀ ਚੱਡੀ ਵੱਡੀਆਂ ਨੇ ਰੋਕਿਆ, ਤੁਹਾਡੇ ਹੀ ਕੱਛਾਧਾਰੀਆਂ ਨੇ ਰੋਕਿਆ।